ਅੱਛਾ ਸਿੱਧੂ ਸਾਹਿਬ, ਜਿਵੇਂ ਤੁਸੀਂ ਕ੍ਰਿਕਟਰ ਤੋਂ ਪਹਿਲਾਂ ਫੌਜੀ ਬਣਨਾ ਚਾਹੁੰਦੇ ਸੀ, ਬਾਅਦ ਦੇ ਵਿੱਚ ਸਿਆਸਤ ਦੇ ਵਿੱਚ ਐਂਟਰੀ ਕਿਵੇਂ ਹੋ ਗਈ?
ਸਿਆਸਤ ਚ ਐਂਟਰੀ ਬਾਈ ਮਤਲਬ ਮੈਨੂੰ ਇੱਕ ਇੱਥੇ ਸ਼ੇਰਪੁਰ ਪਿੰਡ ਹੈ ਸਾਡੇ ਪਿੰਡਾਂ ਦੇ ਕੋਲ ਨਾ, ਮਾਨ ਵਾਲਾ ਮੇਰੇ ਤਾਏ ਦਾ ਪਿੰਡ, ਮੇਰੇ ਫਾਦਰ ਦਾ ਪਿੰਡ ਕੱਕੜਾਲ, ਉਹਦੇ ਲਾਗੇ ਹੀ ਇੱਥੇ ਲੁਧਿਆਣੇ ਦੇ ਕੋਲ ਸ਼ੇਰਪੁਰ ਪਿੰਡ ਹੈ। ਉੱਥੇ ਮੇਰਾ ਬ੍ਰਦਰ ਦੋ ਵਾਰ ਦਾ ਐਮਐਲਏ ਸੀ, ਸਰਦਾਰ ਧਨਵੰਤ ਸਿੰਘ ਮਾਨ। ਹਾਂ, ਧਨਵੰਤ ਸਿੰਘ ਮਾਨ। ਉਹ ਮੈਨੂੰ ਉਹਦੇ ਕੋਲ ਲੈ ਗਿਆ। ਉਹਨੇ ਮੇਰਾ ਪੱਤਰਾ ਦੇਖਿਆ ਜਿਵੇਂ ਮੇਰਾ ਫਾਦਰ ਦੇਖਦਾ ਹੁੰਦਾ ਸੀ। ਉਹ ਕਹਿੰਦਾ, "ਸਿੱਧੂ ਸਾਹਿਬ, ਇਹੋ ਜਿਹਾ ਪੱਤਰਾ ਨਹੀਂ ਦੇਖਿਆ ਮੈਂ ਕਿਸੇ ਦਾ।" ਕਹਿੰਦਾ, "ਇਹ ਤਾਂ ਰਾਜੇ ਦਾ ਉਹ ਹੈ ਕਿਸੇ ਦਾ।" ਮੈਂ ਕਿਹਾ, "ਯਾਰ, ਕੀ ਬਕਵਾਸ ਮਾਰੀ ਜਾਂਦਾ?" ਕਹਿੰਦਾ, "ਜ਼ੋਰ ਲਾ ਲੈ, ਤੂੰ ਸਿਆਸਤ 'ਚ ਜਾਏਂਗਾ।" ਮੈਂ ਕਿਹਾ, ਜੇ ਮੈਂ ਡੁੱਬਦਾ ਹੋਵਾਂ ਨਾ ਤੇ ਮੈਨੂੰ ਕੋਈ ਕਹੇ ਵੀ ਤੇਰੀ ਜਾਨ ਬਚਾ ਲਾਂਗੇ, ਤੂੰ ਸਿਆਸਤ ਆ ਜਾ, ਮੈਂ ਕਿਹਾ ਮੈਂ ਡੁੱਬਣਾ ਮਹਿਸੂਸ ਕਰੂੰ, ਠੀਕ ਹੈ, ਪਰ ਮੈਂ ਸਿਆਸਤ 'ਚ ਨਹੀਂ ਆਉਂਦਾ। ਕਹਿੰਦਾ, "ਸਿਆਸਤ ਤੈਨੂੰ ਧੂ ਕੇ ਲੈ ਜਾਏਗੀ ਕਾਕਾ, ਦੁਨੀਆਦਾਰੀ ਇੱਧਰ ਰੱਖ, ਉੱਧਰ ਰੱਖ, ਆਹ 3 ਸਾਲਾਂ ਬਾਅਦ, 2003 ਦੇ 3 ਦੇ ਬਾਅਦ ਤੈਨੂੰ ਸਿਆਸਤ ਲੈ ਕੇ ਜਾਏਗੀ ਔਰ ਕਿਸੇ ਵੱਡੇ ਕਾਜ 'ਚ ਤੈਨੂੰ ਲਾਏਗੀ ਤੇ ਤੂੰ ਸਿਆਸਤ ਦਾ ਹੀ ਤੇਰਾ ਜੀਵਨ ਹੋਏਗਾ। ਮੈਂ ਕਿਹਾ, ਇਹ ਸ਼ਰਤ ਲਾ ਲੈ। ਮੈਂ ਕਿਹਾ, ਰੁਪਈਆ 50,000 ਦੇ ਕੇ ਜਾਊਂ ਤੈਨੂੰ ਜੇ ਇਹੋ ਜਿਹੀ ਗੱਲ ਹੋਈ। ਮੈਂ ਕਿਹਾ, ਤੇ ਨਾਲੇ ਹਾਰ ਮੰਨੂ। 2003 ਚ ਵਾਜਪਾਈ ਦਾ ਫੋਨ ਆਉਂਦਾ ਮੈਨੂੰ ਅਚਾਨਕ।
ਅਚਾਨਕ।
ਉਦੋਂ ਪਹਿਲਾਂ ਮੈਨੂੰ ਵੈਂਕਈਆ ਨਾਇਡੂ ਉੱਥੇ ਲੈ ਜਾਂਦਾ ਹੈ, ਫਿਰ ਜੇਤਲੀ ਸਾਹਿਬ, ਸਭ ਨੂੰ ਨਾ ਕੀਤੀ ਮੈਂ। ਮੈਂ ਕਿਹਾ ਜੀ ਮੈਂ ਕਮੈਂਟਰੀ ਕਰ, ਉਦੋਂ ਖਾਨ ਨਾਲ ਕਮੈਂਟਰੀ ਕਰ ਰਹੀ, ਇਮਰਾਨ ਖਾਨ ਨਾਲ। 14 ਸਾਲ ਬਾਅਦ ਅਸੀਂ ਗਏ ਸੀ। ਉਦੋਂ ਸਭ ਤੋਂ ਪਹਿਲੀ ਵਾਰ ਮੈਂ ਖਾਨ ਨੂੰ ਮਿਲਿਆ ਸੀ, ਮੈਂ ਦੇਖਿਆ, ਕਿਉਂਕਿ ਉਦੋਂ ਪਹਿਲਾਂ ਤਾਂ ਕ੍ਰਿਕਟ ਫੀਲਡ ਤੇ ਹੁੰਦਾ ਸੀ ਨਾ। ਉਦੋਂ ਫਿਰ ਉਹ ਐਕਸਪਰਟ ਕਮੈਂਟੇਟਰ ਸੀ ਪਾਕਿਸਤਾਨ ਵੱਲੋਂ, ਮੈਂ ਐਕਸਪਰਟ ਕਮੈਂਟੇਟਰ ਸੀ ਇੰਡੀਆ ਵੱਲੋਂ। 16 ਸਾਲ ਬਾਅਦ ਟੀਮ ਗਈ ਸੀ ਉੱਥੇ। ਉਦੋਂ ਉਹਨਾਂ ਕੋਲ ਨੇੜਤਾ ਹੋਈ, ਉਹਦੀ ਹਵੇਲੀ 'ਚ ਗਏ ਦੋ ਚਾਰ ਵਾਰ। ਮੈਂ ਦੇਖਿਆ ਵੀ ਇਹ ਸਿਵਾਏ ਪੋਲਿਟਿਕਸ ਦੇ ਇਹ ਤੇ ਆਪਦੀ ਘਰ ਵਾਲੀ ਨੂੰ ਵੀ ਨਹੀਂ ਟਾਈਮ ਦਿੰਦਾ, ਇਹਨੂੰ ਸਿਵਾਏ ਪਾਕਿਸਤਾਨ ਸੁਝਦਾ ਕੁਝ ਨਹੀਂ। ਇੱਕ ਇੱਜ਼ਤ ਬਣੀ ਉਦੋਂ, ਸਮਝਦਾ। ਵਾਜਪਾਈ ਨੇ ਫੋਨ ਕੀਤਾ, ਨਾ ਹੀ ਨਹੀਂ ਹੋਈ ਉਹਨੂੰ।
ਅੱਛਾ, ਉਹ ਕਹਿੰਦੇ
ਉਹ ਕਹਿੰਦੇ, "सिपाही जरनैल को सवाल नहीं करता, कस के कमर कसा मैदान जंग में आ जाता है।" ਮੈਂ ਕਿਹਾ, ਕੋ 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 ਓਕੇ ਸਰ। ਸਾਲਾ ਦੋ ਕਮੀਜ਼ਾਂ ਸੀ ਮੇਰੇ ਕੋਲ ਚੈੱਕ ਵਾਲੀਆਂ, ਉਹ ਲੈ ਕੇ ਉੱਥੋਂ ਨਿਕਲਿਆ, ਅੰਮ੍ਰਿਤਸਰ ਚਲਿਆ ਗਿਆ। ਅੰਮ੍ਰਿਤਸਰ 20-25 ਹਜ਼ਾਰ ਬੰਦਾ ਖੜਾ। ਮੈਂ ਕਿਹਾ, ਕਿਹਨੂੰ ਲੈਣ ਆਏ ਨੇ ਇਹ? ਵੱਡਾ ਹੀ ਲੀਡਰ ਆਇਆ ਹੋਣਾ। ਉਦੋਂ ਹੀ ਪਤਾ ਲੱਗਿਆ, ਦੇ ਪੱਪੀ ਦੇ ਜੱਫੀ, ਕਮੀਜ਼ ਇੱਥੋਂ ਥੱਲੇ ਨੂੰ ਪਾਟ ਗਈ, ਉਹ ਭਾਈ ਰਫੂ ਕਰਾਉਣੀ ਪਈ।
ਅੱਛਾ, ਇਹ ਨਹੀਂ ਸੀ ਪਤਾ ਤੁਹਾਨੂੰ
ਉਹ ਮੈਨੂੰ ਲੈਣ ਆਇਆ, ਚੁੱਕ ਕੇ ਲੈ ਗਏ ਜੀ ਘਨੇੜੀ ਚੱਕਿਆ। 500 ਬੰਦਿਆਂ ਦੀ ਸਟੇਜ ਉੱਤੇ 5000 ਚੜਿਆ। ਮੈਂ ਪਹਿਲਾ ਭਾਸ਼ਣ ਦੇਣ ਲੱਗਿਆ, ਲੱਤ ਇੱਕ ਥੱਲੇ ਨੂੰ ਲਮਕ ਗਈ, ਸਟੇਜ ਹੀ ਟੁੱਟ ਗਈ, ਅੱਧੀ ਉੱਪਰ ਨੂੰ ਖੜਾ, ਅੱਧਾ ਲਿਟਿਆ ਹੋਇਆ। ਪਹਿਲਾ ਭਾਸ਼ਣ, ਲਕਾ ਓਏ, ਤੁਕਾ ਓਏ, ਲੱਲਾ ਓਏ, ਭੱਬਾ ਓਏ। 10 ਦਿਨਾਂ 'ਚ, 12 ਦਿਨਾਂ 'ਚ ਲੋਕ ਸਭਾ ਇਲੈਕਸ਼ਨ, 10-12 ਦਿਨਾਂ 'ਚ 6 ਵਾਰ ਦਾ ਐਮਪੀ ਭਾਟੀਆ। ਆਹ ਕੈਪਟਨ ਅਮਰਿੰਦਰ ਸਿੰਘ ਦਾ ਭਾਈ ਮਾਲਵਿੰਦਰ ਰਾਜਾ।
ਮਾਲਵਿੰਦਰ ਰਾਜਾ।
ਇਹ ਕਹਿੰਦਾ ਨਵਜੋਤ ਨੇ ਸੁਸਾਈਡ ਕਰਤਾ, ਪਹਿਲੀ ਸੀਟ ਤੇ ਅਸੀਂ ਅੰਮ੍ਰਿਤਸਰ ਲਿਖਦੇ ਹਾਂ।
ਹੂੰ, ਵੀ ਜਿੱਤਾਂਗੇ ਅਸੀਂ।
ਉਹ ਤਾਂ ਪੱਕਾ ਜਿੱਤੂ। ਹਾਂਜੀ, ਰਾਈਟ। ਮੈਂ ਕਹਿੰਦਾ ਗਾਹ ਪੈ ਗਿਆ ਜੀ, ਧਾੜ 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 ਧਾੜ, 11 ਦਿਨਾਂ 'ਚ 1,26,000 ਤੇ ਠੋਕਤਾ ਭਾਟੀਆ ਸਾਹਿਬ।
ਜਿੱਤ ਗਏ ਸੀ ਉਦੋਂ।
ਪਰ ਜ਼ਬਾਨ ਨਿਭਾਈ। ਜੇ ਕਿਹਾ ਸੀ ਉੱਥੇ ਵੀ ਵਾਪਸ ਨਹੀਂ ਮੁੜਦਾ। ਮੇਰੇ ਫਾਦਰ ਲਾਅ ਦੀ ਡੈਥ ਹੋਈ, ਆਇਆ ਨਹੀਂ। ਵਿਕਰਮ ਆਇਆ ਸੀ। ਮੇਰੀ ਵਾਈਫ ਨੂੰ ਪੁੱਛ ਲੈ, ਮੇਰੀ ਵਾਈਫ ਹਾਂ।
ਵਿਕਰਮ ਮਜੀਠੀਆ?
ਉਹ ਅਕਾਲੀ ਦਲ ਤੇ ਬੀਜੇਪੀ ਦਾ ਉਹ ਸੀ।
ਇਕੱਠੇ ਸੀ ਤੁਸੀਂ, ਹਾਂ।
ਫਿਰ 2.5 ਸਾਲਾਂ ਬਾਅਦ ਮੇਰੇ ਤੇ ਕੇਸ ਪਾਇਆ, ਮੈਂ ਅਸਤੀਫਾ ਦੇਤਾ। ਮੈਨੂੰ ਜੇਤਲੀ, ਮੈਂ ਕਿਹਾ ਜੀ ਮੈਂ ਪਟਿਆਲੇ ਨਹੀਂ ਆ ਸਕਦਾ, ਮੈਂ ਸਹੁੰ ਚੱਕੀ ਹੈ। ਤੇ ਮੈਂ ਕਿਹਾ ਜੀ ਮੈਂ ਤਾਂ ਬੁਰੈਲ ਜੇਲ੍ਹ ਕਰੂੰਗਾ। ਬੁਰੈਲ ਕੇ ਉਹ ਕਹਿੰਦੇ ਜੀ ਜਿੱਥੇ ਕੇਸ ਪਿਆ ਹੁੰਦਾ ਉੱਥੇ ਲੈ ਜਾਂਦੇ ਆ। 2.5 ਸਾਲਾਂ ਬਾਅਦ ਪੈਰ ਪਹਿਲੀ ਵਾਰ ਪਟਿਆਲੇ ਜੇਲ੍ਹ ਚ ਐਮਪੀਆਰ ਤੇ। ਇੱਕ ਦੋ ਦਿਨ ਉੱਥੇ ਰਿਹਾ, ਬਰੀ ਬੇਲ ਹੋ ਗਈ। ਕੋਰਟ ਨੇ 67 ਸਾਲਾਂ ਦੀ ਹਿਸਟਰੀ 'ਚ ਪਹਿਲੀ ਵਾਰ ਮੋਰਲ ਸਰਟੀਫਿਕੇਟ ਦੇ ਕੇ ਕਿਹਾ ਦੁਬਾਰਾ ਇਹਨੂੰ ਇਲੈਕਸ਼ਨ ਲੜਨ ਦੀ ਇਜਾਜ਼ਤ ਦਿੱਤੀ ਜਾਵੇ, ਇਹਨੂੰ ਜ਼ਰੂਰਤ ਨਹੀਂ ਸੀ ਅਸਤੀਫਾ ਦੇਣ ਦੀ। ਠੀਕ ਹੈ। ਔਰ।